ਤੇ ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਲਓ ਜੀ, ਇੱਥੇ ਮਾਰਨਿੰਗ ਦਾ ਟਾਈਮ ਸੀ ਤੇ ਸਵੇਰੇ ਸਵੇਰੇ ਤੁਹਾਨੂੰ ਪਤਾ ਕੋਈ ਨਾ ਕੋਈ ਕੰਮ ਆਪਣਾ ਵਧੇ ਰਹਿੰਦਾ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਤੇ ਜਿਵੇਂ ਕਿ ਟਾਈਟਲ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਤੇ ਅੱਜ ਆਪਾਂ ਕੀ ਕੁਛ ਕਰਾਂਗੇ ਤੁਹਾਡੇ ਨਾਲ ਗੱਲਾਂ ਪੁਰਾਣੇ ਸਮੇਂ ਦੀਆਂ ਤੇ ਕੁਛ ਆਪਾਂ ਆਪਣੇ ਦਿਖਾਵਾਂਗੇ ਡੇਲੀ ਦੇ ਰੂਟੀਨ ਦੇ ਕੰਮ। ਤੇ ਚਲੋ ਜੀ, ਇੱਥੇ ਪਹਿਲਾਂ ਸਵੇਰੇ ਸਵੇਰੇ ਹਰਮਨ ਦੀ ਡਿਊਟੀ ਲਾਈ ਸੀ ਵੀ ਤੂੰ ਜਿਹੜਾ ਆਪਣਾ ਰਾਤ ਪੱਖਾ ਖਰਾਬ ਹੋ ਗਿਆ ਵੀ ਇਹਨੂੰ ਠੀਕ ਕਰਕੇ ਜਾ, ਕਿਉਂਕਿ ਇਹ ਫਿਰ ਜਦੋਂ ਵਗ ਗਿਆ ਕੇਰਾਂ ਤੇ ਫਿਰ ਆਪਾਂ ਨੂੰ ਔਖਾ ਹੋ ਜਾਂਦਾ, ਕਿਉਂਕਿ ਇਹ ਕੰਮ ਇਸੇ ਦੇ ਕਰਨ ਵਾਲੇ ਹੁੰਦੇ ਨੇ। ਤੇ ਲਓ ਜੀ, ਇਹਨੇ ਆਪਣੀ ਇੱਧਰਲੀ ਕਿੱਟ ਖਰਾਬ ਹੋ ਗਈ ਸੀ ਤੇ ਇਹਨੂੰ ਲਾਹ ਕੇ ਉਹ ਜਿਹੜਾ ਆਪਣਾ ਪਰਲਾ ਪੱਖਾ ਤੇ ਉਹ ਇੱਧਰ ਜੜਤਾ ਸੀ, ਕਿਉਂਕਿ ਉਹ ਪੱਖਾ ਹੁਣ ਆਪਣਾ ਵਾਧੂ ਹੀ ਆ, ਕਿਉਂਕਿ ਪਹਿਲਾਂ ਆਪਣੇ ਪਸ਼ੂ ਜ਼ਿਆਦਾ ਸੀ ਤੇ ਹੁਣ ਆਪਣੇ ਬਸ ਦੋ ਹੀ ਪਸ਼ੂ ਨੇ ਤੇ ਇਸ ਲਈ ਪੱਖਾ ਆਪਾਂ ਇੱਧਰ ਲਾ ਦਾਂਗੇ ਤੇ ਕਿੱਟ ਨੂੰ ਜਦੋਂ ਠੀਕ ਕਰਾਵਾਂਗੇ ਫਿਰ ਜੜ ਦਾਂਗੇ। ਤੇ ਇੱਥੇ ਆਪਣੀ ਝੋਟੀ ਇੱਕ ਕੁਛ ਕਰਨ ਨਹੀਂ ਦੇ ਰਹੀ ਸੀ ਹਰਮਨ ਨੂੰ, ਬਸ ਐਂ ਖਾਈ ਜਾਂਦੀ ਹੈ ਇਹ। ਤੇ ਬਸ ਮੈਨੂੰ ਤਾਂ ਹੀ ਇੱਥੇ ਘੋੜੀ ਫੜ ਕੇ ਖੜਨਾ ਪਿਆ, ਕਿਉਂਕਿ ਮੇਰੇ ਵੀ ਹਜੇ ਅੰਦਰਲੇ ਕੰਮ ਸਾਰੇ ਹੀ ਪਏ ਸੀ ਤੇ ਹਜੇ ਮੈਂ ਇੱਧਰ ਗੋਹਾ ਗੋਹਾ ਸਿੱਟ ਕੇ ਹਟੀ ਸੀ ਤੇ ਹਰਮਨ ਬਸ ਦੁੱਧ ਪਾ ਕੇ ਆਇਆ ਸੀ ਤੇ ਉਹਦੀ ਨਾਲ ਦੀ ਨਾਲ ਹੀ, ਕਿਉਂ ਪੈਂਦਾ ਹੀ ਅੱਜ ਕੱਲ੍ਹ ਟਾਈਮ ਨਾਲ ਦੀ ਨਾਲ ਹੋ ਜਾਂਦਾ, ਕਿਉਂਕਿ ਸੱਤ ਸਵਾ ਸੱਤ ਨੇੜੇ ਦਾ ਟਾਈਮ ਹੋਇਆ ਹੀ ਪਿਆ ਸੀ। ਤੇ ਚਲੋ ਜੀ, ਕਿਉਂਕਿ ਜਿਵੇਂ ਜਿਵੇਂ ਆਪਾਂ ਘਰ ਪੱਕੇ ਕਰੀ ਜਾਂਦੇ ਹਾਂ ਉਵੇਂ ਉਵੇਂ ਕੰਮ ਵੀ ਵਧੀ ਜਾਂਦੇ ਨੇ। ਤੇ ਪਹਿਲਾਂ ਘਰ ਕੱਚੇ ਸੀ ਤੇ ਬੁੜੀਆਂ ਇੱਕ ਵਾਰੀ ਲਿਪ ਦਿੰਦੀਆਂ, ਮਿੱਟੀ ਲਾ ਦਿੰਦੀਆਂ, ਕਿਉਂਕਿ ਮੈਂ ਵੀ ਬਹੁਤ ਮਿੱਟੀ ਲਾਈ ਆ ਆਪਣਾ ਘਰ ਪਹਿਲਾਂ ਵਾਲਾ ਤਾਂ ਚਲੋ ਉਦੋਂ ਫੋਨ ਨਹੀਂ ਸੀ ਹੁੰਦੇ ਤੇ ਪਹਿਲਾਂ ਬਹੁਤ ਉਹੀ ਗੱਲ ਤਿੰਨ ਮਹੀਨਿਆਂ ਤੋਂ ਕਦੇ ਛੇ ਮਹੀਨਿਆਂ ਤੋਂ ਮਿੱਟੀ ਲਾਉਣੀ ਤੇ ਬਹੁਤ ਔਖ ਸੌਖ ਦੇ ਦਿਨ ਵੀ ਵੇਖੇ ਨੇ ਤੇ ਸਾਰਾ ਕੰਮ ਕੀਤਾ ਵੀ ਹੈ। ਤੇ ਚਲੋ ਘਰ ਤਾਂ ਆਪਣਾ ਪੱਕਾ ਹੋ ਗਿਆ, ਪਰ ਪੱਕੇ ਘਰਾਂ ਦੇ ਨਾਲ ਨਾਲ ਦੇ ਦੇਖੋ ਦੁੱਖ ਵੀ ਬਹੁਤ ਹੁੰਦੇ ਨੇ, ਹੈ ਨਾ। ਆਪਾਂ ਜਿੰਨਾ ਜ਼ਿਆਦਾ ਪੱਕਾ ਕਰਦੇ ਹਾਂ ਉਨਾ ਹੀ ਜ਼ਿਆਦਾ ਕੰਮ ਵੱਧ ਗਏ। ਤੇ ਪਹਿਲਾਂ ਘਰ ਕੱਚੇ ਸੀਗੇ ਦੇਖੋ ਤੇ ਕੰਮ ਵੀ ਘੱਟ ਸੀ, ਇੱਕ ਵਾਰੀ ਬੌਕਰ ਲਾ ਦੇਣੀ ਤੇ ਘਰ ਵਧੀਆ ਰਹਿਣਾ। ਹੁਣ ਜਿੰਨੇ ਪੱਕੇ ਘਰ ਨੇ ਦੇਖੋ ਹਨੇਰੀਆਂ ਨਾਲ ਕਿਤੇ ਇੱਥੇ ਰੇਤਾ ਆ ਗਿਆ, ਕਿਤੇ ਉੱਥੇ, ਤੇ ਜੇ ਆਪਾਂ ਨਹੀਂ ਸਾਫ਼ ਸਫਾਈ ਕਰਦੇ ਤਾਂ ਇਹ ਭੈੜੇ ਲੱਗਦੇ ਆ, ਕਿਉਂਕਿ ਇੱਧਰੋਂ ਪੈਰ ਲਿਜਾ ਕੇ ਫਿਰ ਆਪਾਂ ਅੰਦਰ ਦੀ ਲੰਘਦੇ ਹਾਂ ਤੇ ਅੰਦਰ ਸਾਰਾ ਦਿਨ ਬੈਠਣਾ ਉੱਠਣਾ ਹੁੰਦਾ ਤੇ ਕਿਸੇ ਨੇ ਭੈਣ ਭਾਈ ਨੇ ਆ ਵੀ ਜਾਣਾ ਹੁੰਦਾ। ਤੇ ਲਓ ਜੀ, ਜਿੰਨੇ ਕੁ ਪੱਕੇ ਘਰ ਹੋ ਗਏ ਉਨੇ ਕੁ ਕੰਮ ਵੀ ਵੱਧ ਗਏ ਲੋਕਾਂ ਦੇ, ਹੈ ਨਾ। ਤੇ ਇੱਥੇ ਮੈਂ ਵੇਖਾਂ ਕਮਰੇ ਦੀ ਸਫਾਈ ਕਰਦੀ ਸੀਗੀ। ਤੇ ਵੈਸੇ ਤਾਂ ਆਪਾਂ ਬਾਹਰ ਬਹੁਤ ਘੱਟ ਖੋਲ੍ਹਦੇ ਹਾਂ, ਕਿਉਂਕਿ ਅੱਜ ਕੱਲ੍ਹ ਆਹ ਮਹੀਨਾ ਤਾਂ ਐਡਾ ਭੈੜਾ ਹੁੰਦਾ, ਚਾਰੇ ਪਾਸੇ ਹਨੇਰੀਆਂ ਹੀ ਹਨੇਰੀਆਂ ਨੇ ਤੇ ਇੱਕ ਬਸ ਜਿਹੜੀ ਕਣਕ ਦੀ ਧੂੜ ਫੱਕ ਜਿਹੀ ਉੱਡ ਰਹੀ ਹੈ ਤੇ ਉਹਦੇ ਕਰਕੇ ਵੀ ਬਹੁਤ ਕੰਮ ਵਧੇ ਪਏ ਆ, ਕਿਉਂਕਿ ਚਾਰੇ ਪਾਸੇ ਰੇਤਾ ਹੀ ਰੇਤਾ ਹੈਗਾ ਤੇ ਇਸ ਲਈ ਇੱਧਰਲਾ ਬਾਰ ਤਾਂ ਆਪਾਂ ਬਹੁਤ ਘੱਟ ਖੋਲ੍ਹਦੇ ਆਂਗੇ। ਲਓ ਜੀ, ਇੱਥੇ ਵੇਖੋ ਸਾਢੇ ਸੱਤ ਦਾ ਟਾਈਮ ਹੋ ਗਿਆ ਸੀ ਤੇ ਹਜੇ ਮੇਰਾ ਸਫਾਈਆਂ ਦਾ ਕੰਮ ਸਾਰਾ ਪਿਆ ਸੀ, ਕਿਉਂਕਿ ਜੇ ਮੈਂ ਪਹਿਲਾਂ ਉੱਧਰ ਪਸ਼ੂਆਂ ਦਾ ਕੰਮ ਕਰਨ ਵਗ ਜਾਂਦੀ ਹਾਂ ਤਾਂ ਮੈਨੂੰ ਇੱਧਰ ਕੁਵੇਲਾ ਹੋ ਜਾਂਦਾ ਤੇ ਜੇ ਫਿਰ ਮੈਂ ਇੱਧਰ ਪਹਿਲਾਂ ਕਰਦੀ ਹਾਂ ਤਾਂ ਮੈਨੂੰ ਉੱਧਰ ਧੁੱਪ ਚੜ੍ਹ ਜਾਂਦੀ ਹੈ। ਤੇ ਬਸ ਇੱਕ ਠੀਕ ਆ ਟਾਈਮ ਪਾਸ ਜਿਹਾ ਹੁੰਦਾ, ਹੈ ਨਾ। ਤੇ ਚਲੋ ਧੁੱਪ ਦੇਖੋ ਤੁਸੀਂ ਕਿੱਡੀ ਕਿੱਡੀ ਚੜ੍ਹ ਗਈ ਹੈ। ਤੇ ਲਓ ਜੀ, ਅੱਧੇ ਘੰਟੇ 'ਚ ਮੈਂ ਪੋਚਿਆਂ ਦਾ ਕੰਮ ਨਿਬੇੜ ਦੂੰ, ਕਿਉਂਕਿ ਪੋਚੇ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਪੋਚਿਆਂ ਦਾ ਕੰਮ ਬਹੁਤ ਜ਼ਿਆਦਾ ਹੈਗਾ, ਚਾਰੇ ਪਾਸੇ ਪੱਕਾ ਹੀ ਪੱਕਾ ਹੋਣ ਕਰਕੇ। ਤੇ ਲਓ ਜੀ, ਇੱਥੇ ਸਫਾਈਆਂ ਦਾ ਕੰਮ ਨਿਬੇੜ ਕੇ ਤੇ ਮੈਂ ਲੱਗ ਗਈ ਸੀ ਰੋਟੀ, ਕਿਉਂਕਿ ਟਾਈਮ ਵੇਖੋ ਸਵਾ ਪੌਣੇ ਅੱਠ ਦੇ ਨੇੜੇ ਹੋ ਗਿਆ ਤੇ ਹਰਮਨ ਨੇ ਨੌ ਕੁ ਵਜੇ ਜਾਣਾ ਹੁੰਦਾ। ਆਪਣੇ ਘਰਾਂ 'ਚ ਜਿਹੜਾ ਮੁੰਡਾ ਜਾਂਦਾ ਉਹਦੇ ਨਾਲ ਨੌ ਵਜੇ ਨੂੰ ਤਿਆਰ ਹੋ ਕੇ ਜਾਣਾ ਹੁੰਦਾ। ਤੇ ਚਲੋ ਜੀ, ਅੱਜ ਇਹਨੂੰ ਭੇਜਾਂਗੇ ਰੋਟੀ ਦੇ ਕੇ, ਕਿਉਂਕਿ ਕਈ ਦਿਨ ਹੋ ਗਏ ਤੇ ਦਿਨ ਵੱਡੇ ਹੋਣ ਕਰਕੇ ਜਦੋਂ ਭੁੱਖ ਲੱਗਦੀ ਆ ਉੱਥੇ, ਤੇ ਬਾਹਰੋਂ ਆਪਾਂ ਇਹਨੂੰ ਕਿਹਾ ਹੋਇਆ ਵੀ ਕੁਛ ਲੈ ਕੇ ਨਾ ਖਾਈਂ, ਕਿਉਂਕਿ ਬਾਹਰਲਾ ਤੁਹਾਨੂੰ ਪਤਾ ਹੀ ਹੈ। ਤੇ ਇਸ ਲਈ ਅੱਜ ਤੋਂ ਇਹਨੂੰ ਆਪਾਂ ਘਰੇ ਤੋਂ ਰੋਟੀ ਪਾ ਕੇ ਦਿਆ ਕਰਾਂਗੇ। ਤੇ ਚਲੋ ਜਦੋਂ ਬਾਰਾਂ ਇੱਕ ਵਜੇ ਵੇਖਣ ਤਾਂ ਭੁੱਖ ਜਿਹੀ ਤਾਂ ਲੱਗਦੀ ਹੈ, ਚਾਹ ਤਾਂ ਇੱਥੇ ਪੀ ਲੈਂਦੇ ਤੇ ਪਰ ਰੋਟੀ ਦਾ ਕੋਈ ਹੈ ਨਹੀਂ ਗਾ ਸਿਸਟਮ। ਤੇ ਚਲੋ ਜੀ, ਹਰਮਨ ਨੂੰ ਤੋਰ ਕੇ ਇੱਥੇ ਮੈਂ ਰੋਟੀ ਬਣਾ ਕੇ ਤੇ ਫਿਰ ਅੱਜ ਬਸ ਆਪਣੇ ਇੱਧਰ ਕਣਕ ਵਾਲੇ ਢੋਲ ਜਿਹੇ ਪਏ ਨੇ ਤੇ ਉਹਨਾਂ ਨੂੰ ਸੈ ਕੱਢਾਂਗੇ ਬਾਹਰ, ਜੇ ਦੋ ਚਾਰ ਜਣੇ ਕੋਈ ਮਿਲ ਗਿਆ ਤਾਂ, ਕਿਉਂਕਿ ਆਪਣੇ ਡਰੰਮ ਬਹੁਤ ਜ਼ਿਆਦਾ ਵੱਡੇ ਨੇ। ਤੇ ਲਓ ਜੀ, ਇੱਥੇ ਮੈਂ ਹਰਮਨ ਨੂੰ ਰੋਟੀ ਖਵਾ ਕੇ ਤੋਰਤਾ ਸੀ। ਚਲੋ ਜੀ, ਜਿੰਨਾ ਚਿਕਰ ਪਹਿਲੇ ਦਿਨ ਤੋਂ ਹੀ ਛੋਟੇ ਹੁੰਦੇ ਨੂੰ ਜਦ ਤੱਕ ਮੈਂ ਇਹਨੂੰ ਦੇਖਦੀ ਨਹੀਂ ਜਾਂਦੇ ਨੂੰ ਤੇ ਇਹ ਚੜ੍ਹ ਨਹੀਂ ਜਾਂਦਾ, ਤਦ ਤੱਕ ਮੈਨੂੰ ਸਬਰ ਨਹੀਂ ਆਉਂਦਾ। ਮੈਨੂੰ ਬਹੁਤ ਕਹਿੰਦੇ ਵੀ ਤੂੰ ਇਹਨੂੰ ਨਾ ਇੱਦਾਂ ਦੇਖਿਆ ਕਰ, ਪਰ ਮੈਨੂੰ ਪਹਿਲੇ ਦਿਨ ਤੋਂ ਪਤਾ ਨਹੀਂ ਕਿਉਂ ਮੈਂ ਬਹੁਤ ਰੋਕਦੀ ਹਾਂ। ਤੇ ਪਰ ਜਦ ਤੱਕ ਇਹ ਕਿਸੇ ਨਾਲ ਬਹਿ ਨਹੀਂ ਜਾਂਦਾ ਜਾਂ ਚੜ੍ਹ ਨਹੀਂ ਜਾਂਦਾ, ਮੈਂ ਇਹਨੂੰ ਇੱਦਾਂ ਹੀ ਦੇਖਦੀ ਰਹਿੰਦੀ ਹਾਂ। ਤੇ ਲਓ ਜੀ, ਇੱਥੇ ਟਾਈਮ ਹੋ ਗਿਆ ਸੀ ਦਸ ਸਵਾ ਦਸ ਦਾ ਤੇ ਟੂਟੀ ਆ ਕੇ ਹਟੀ ਸੀ ਤੇ ਮੈਂ ਇੱਧਰ ਪਹਿਲਾਂ ਆਪਣੇ ਬੂਟਿਆਂ ਨੂੰ ਪਾਣੀ ਪਾਇਆ ਤੇ ਫਿਰ ਮੈਂ ਸਾਰਾ ਵਿਹੜਾ ਛਿੜਕਿਆ, ਕਿਉਂਕਿ ਬੂਟੇ ਵੀ ਆਪਣੇ ਹੁਣ ਤੀਜੇ ਦਿਨੋਂ ਤਾਂ ਪਾਣੀ ਇਹਨਾਂ ਨੂੰ ਪਾਉਣਾ ਹੀ ਪੈਂਦਾ, ਕਿਉਂਕਿ ਗਰਮੀ ਹੋ ਗਈ ਹੈ। ਤੇ ਉਹ ਬੂਟੇ ਵੀ ਆਪਣੇ ਬਹੁਤ ਸੋਹਣੇ ਚੱਲ ਪਏ ਨੇ। ਤੇ ਇਹਨਾਂ ਦੀ ਬਸ ਜਦੋਂ ਹੁਣ ਕੇਰਾਂ ਤਿਆਰ ਜਿਹੇ ਹੋਣੇ ਸ਼ੁਰੂ ਹੋ ਗਏ, ਫਿਰ ਤਾਂ ਇਹਨਾਂ ਨੇ ਦਿਨਾਂ 'ਚ ਹੀ ਝਾੜ ਜਿਹਾ ਬਣ ਜਾਣਾ ਤੇ ਫਿਰ ਇਹ ਕਟਿੰਗ ਕਰਕੇ ਬਹੁਤ ਸੋਹਣੇ ਬਣ ਜਾਣਗੇ। ਤੇ ਲਓ ਜੀ, ਇੱਧਰ ਪਸ਼ੂਆਂ ਵਾਲੀ ਫਰਸ਼ ਫੁਰਸ਼ ਧੋ ਕੇ ਤੇ ਪਸ਼ੂਆਂ ਦਾ ਕੰਮ ਨਿਬੇੜਤਾ। ਵੇਖੋ ਨਹਾ ਧੋ ਕੇ ਬਹਿ ਗਈਆਂ ਨੇ ਮੇਲਣਾਂ ਤੇ ਪਾਣੀ ਪੂਣੀ ਭਰ ਕੇ ਰੱਖਤਾ। ਤੇ ਚਲੋ ਜੀ, ਉੱਧਰ ਮੈਂ ਸਬਜ਼ੀ ਨੂੰ ਨਾਲੇ ਲਾਇਆ ਪਾਣੀ ਤੇ ਆਹ ਬਰਕੈਣ ਨੂੰ ਜਿੱਦਾਂ ਮੈਂ ਟੋਆ ਕੀਤਾ, ਦੇਖੋ ਬਹੁਤ ਸੋਹਣੀ ਫੁੱਟ ਖੜੀ ਇਹ। ਤੇ ਚਲੋ ਜੀ, ਤੁਹਾਨੂੰ ਸੈਰ ਕਰਾ ਕੇ ਲਿਆਉਣੇ ਆਪਣੀਆਂ ਸਬਜ਼ੀਆਂ ਦੀ। ਤੇ ਸਬਜ਼ੀਆਂ ਐਤਕੀ ਆਪਣੇ ਬਹੁਤ ਸੋਹਣੀਆਂ ਹੋਈਆਂ ਨੇ, ਪਰ ਆਪਣੇ ਸਬਜ਼ੀਆਂ ਨਹੀਂ ਇੰਨੀਆਂ ਵਧੀਆ ਹੋਈਆਂ ਸੀ। ਦੇਖੋ ਇਹ ਰਿਹਾ ਆਪਣਾ ਗਵਾਰਾ ਤੇ ਇਹਨਾਂ ਨੂੰ ਸਾਰਿਆਂ ਨੂੰ ਪਾਣੀ ਲਾਇਆ ਹੁਣ। ਇਹ ਦੇਖੋ ਆਪਣੇ ਚੌਲੇ ਤੇ ਉਹ ਆਪਣੀਆਂ ਭਿੰਡੀਆਂ ਤੇ ਵਿਚਾਲੇ ਹੈਗੇ ਗੰਢੇ। ਤੇ ਚਲੋ ਜੀ, ਬਹੁਤ ਹੀ ਸੋਹਣੇ ਐਤਕੀ ਆਪਣੇ ਸਬਜ਼ੀਆਂ, ਚੌਲੇ ਚੂਲੇ ਸਭ ਤੇ ਫਲ ਚੱਕੀ ਆਉਂਦੇ ਨੇ। ਤੇ ਐਤਕੀ ਆਪਾਂ ਨੂੰ ਟੋਟਲੀ ਸਾਰੀਆਂ ਸਬਜ਼ੀਆਂ ਲਾਈਆਂ, ਮੌਜ ਬਣੀ ਰਹਿਣੀ ਹੈ ਗਰਮੀ ਗਰਮੀ।
ਤੇ ਚਲੋ ਜੀ, ਅੱਜ ਬਸ ਟੂਟੀ ਵਗ ਗਈ ਹੈ ਤੇ ਇਹ ਕੰਮ ਵੀ ਨਿਬੜ ਗਿਆ। ਤੇ ਆਹ ਮੰਜਾ ਇੱਥੇ ਫਿਰ ਮੈਂ ਪਾਣੀ ਲਾਉਣ ਕਰਕੇ ਇੱਥੇ ਵਾਰੀ ਵਾਰੀ ਆਪਾਂ ਨੂੰ ਇੰਨੀ ਦੂਰੋਂ ਆਉਣਾ ਔਖਾ ਤੇ ਇੱਥੇ ਬੈਠ ਜਾਈਦਾ। ਤੇ ਲਓ ਜੀ, ਟੂਟੀ ਵਗ ਗਈ ਹੈ, ਡੱਗੀ ਡੁੱਗੀ ਭਰ ਲਈ ਹੈ ਕਿਰਾਂ ਇੱਕ ਵਾਰੀ। ਤੇ ਇੱਥੇ ਟਾਈਮ ਹੋ ਗਿਆ ਸੀ ਢਾਈ ਵੱਜ ਗਏ ਸੀ। ਤੇ ਲਓ ਜੀ, ਆਪਾਂ ਚਾਹ ਬਣਾ ਲਈ ਸੀ ਦੁਪਹਿਰ ਦੀ, ਕਿਉਂਕਿ ਫਿਰ ਪਾਉਣ ਜਾਣਾ ਸੀ ਨੀਰਾ। ਤੇ ਅੱਜ ਪਹਿਲਾਂ ਮੈਂ ਚੀਰ ਕੇ ਹਟੀ ਕਰੇਲੇ, ਕਿਉਂਕਿ ਤੁਹਾਨੂੰ ਪਤਾ ਕਰੇਲਿਆਂ 'ਤੇ ਲੱਗ ਜਾਂਦਾ ਬਹੁਤ ਜ਼ਿਆਦਾ ਟਾਈਮ। ਤੇ ਇਹਨਾਂ 'ਤੇ ਮੈਂ ਇੱਦਾਂ ਚੀਰ ਕੇ ਲੂਣ ਪਾ ਕੇ ਰੱਖ ਗਈ ਸੀ ਤੇ ਇਹਨੂੰ ਮੈਂ ਬੂਟੇ ਦੇ ਉੱਪਰ ਰੱਖਤਾ ਸੀ, ਕਿਉਂਕਿ ਥੱਲੇ ਬਿੱਲੀ ਬੈਠੀ ਸੀ, ਮੈਨੂੰ ਐਂ ਸੀ ਮੂੰਹ ਮਾਂ ਨਾ ਲਾ ਦੇ, ਇਸ ਲਈ ਇਹਨੂੰ ਮੈਂ ਇੱਥੇ ਜੇ ਟੰਗ ਗਈ ਸੀ ਬਸ। ਤੇ ਕਿਉਂਕਿ ਸਾਰੇ ਦਿਨ ਦੀ ਧੁੱਪ ਦੇ ਨਾਲ ਇਹਦੀ ਕੜੱਤਣ ਜਿਹੀ ਮਰ ਜੂਗੀ। ਤੇ ਟਾਈਮ ਡੇਢ ਵੱਜ ਗਿਆ, ਬਸ ਚਾਹ ਪੀ ਕੇ ਤੇ ਫਿਰ ਆਪਾਂ ਪਾਉਣਾ ਨੀਰਾ। ਤੇ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਦੋ ਵੱਜ ਜਾਂਦੇ, ਉਸ ਤੋਂ ਬਾਅਦ ਬਾਅਦ ਮੇਰੇ ਦੂਜੇ ਕੰਮ ਸ਼ੁਰੂ ਹੋ ਜਾਂਦੇ। ਹਜੇ ਆਪਾਂ ਨਹਾ ਧੋ ਕੇ ਆਉਣਾ। ਤੇ ਚਲੋ ਜੀ, ਇੱਧਰ ਡਰੰਮ ਜਿਹੜੇ ਮੈਂ ਤੜਕੇ ਟੇਢੇ ਜਿਹੇ ਕਰਤੇ, ਕੋਈ ਮਿਲਿਆ ਨਹੀਂ, ਤੇ ਨਹੀਂ ਤਾਂ ਆਪਾਂ ਇਹਨਾਂ ਨੂੰ ਬਾਹਰ ਕੱਢ ਦੇਣਾ ਸੀਗਾ। ਤੇ ਕਿਉਂਕਿ ਆਪਣੇ ਐਤਵਾਰ ਨੂੰ ਲੱਗਣੀ ਹੈ ਕਪੈਣ, ਤੇ ਬਸ ਫਿਰ ਆਪਣਾ ਦੋ ਤਿੰਨ ਦਿਨ ਫੇਰ ਨਹੀਂ, ਜਦ ਤੱਕ ਤੂੜੀ ਨਹੀਂ ਬਣਦੀ ਉਦੋਂ ਤੱਕ ਕੰਮ ਨਹੀਂ ਹੋਣਾ, ਸੈੱਟ ਹੋਣਾ। ਤੇ ਲਓ ਜੀ, ਇੱਧਰ ਬਸ ਟੇਢਾ ਜਿਹਾ ਕਰਤਾ ਤੇ ਇਹ ਭਾਰਾ ਬਹੁਤ ਜ਼ਿਆਦਾ ਸੀਗਾ ਤੇ ਇੱਕ ਇੱਥੇ ਨਿਕਲਣ ਨੂੰ ਜਗ੍ਹਾ ਥੋੜ੍ਹੀ ਜਿਹੀ ਥੋੜ੍ਹੀ ਹੈ। ਤੇ ਚਲੋ ਜੀ, ਦੇਖਦੇ ਹਾਂ ਆਥਣੇ ਹੁਣ ਜਦੋਂ ਹਰਮਨ ਆਊਗਾ ਤੇ ਉਦੋਂ ਇਹਨਾਂ ਨੂੰ ਕੱਢ ਕੇ ਆਪਾਂ ਬਾਹਰ ਲਾਵਾਂਗੇ। ਤੇ ਨਾਲੇ ਆਹ ਕਣਕ ਦੇ ਗੱਟਿਆਂ ਦੇ ਮੂੰਹ ਬੰਨੇ ਪਏ ਨੇ, ਬਸ ਇਹਨਾਂ ਨੂੰ ਟੇਢੇ ਕਰਕੇ ਲਾ ਦਾਂਗੇ। ਤੇ ਬਸ ਉੱਥੇ ਬਾਹਰ ਦੋਨੇ ਡਰਮ ਕੱਢ ਦਾਂਗੇ, ਇੱਕ ਡਰਮ ਪਿੱਛੇ ਪਿਆ, ਕਿਉਂਕਿ ਬਸ ਹੁਣ ਆਪਣਾ ਕਣਕ ਦਾ ਕੰਮ ਸ਼ੁਰੂ ਹੋ ਜਾਊਗਾ ਖੇਤਾਂ ਦਾ। ਤੇ ਫਿਰ ਬਸ ਮਹੀਨਾ ਡੇਢ ਮਹੀਨਾ ਪੂਰੇ ਬਿਜੀ ਬਿਜੀ ਆ, ਹੈ ਨਾ। ਤੇ ਚਲੋ ਠੀਕ ਹੈ ਜੀ, ਬਸ ਫਿਰ ਇਹ ਸੀ ਆਪਣਾ ਅੱਜ ਦਾ ਵਲੌਗ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ, ਨਵੇਂ ਕੰਮਾਂ ਕਾਰਾਂ ਦੇ ਨਾਲ, ਕਿਉਂਕਿ ਹੁਣ ਤਾਂ ਕੰਮਾਂ ਦੀ ਰੁੱਤ ਆ ਗਈ ਤੇ ਕੰਮ ਸ਼ੁਰੂ ਹੋ ਗਏ ਨੇ।